ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਸਿੰਘਪੁਰਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ। ਅੱਜ ਵੀਰ ਕੋਲ ਦੋ ਤਾਜ਼ੀਆਂ ਸੂਈਆਂ ਸੋਹਣੀਆਂ ਸੁਨੱਖੀਆਂ, ਇੱਕ ਜਰਸੀ ਤੇ ਇੱਕ ਥੋੜੀ ਜਰਸੀ ਕ੍ਰੋਸ ਆ, ਟੌਪ ਦੀਆਂ ਵੈੜਾਂ ਤਾਜ਼ੀਆਂ ਸੂਈਆਂ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਬਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਉਹ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਉਂਦੇ ਆ, ਇਹਨਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵੀਰ, ਤੁਸੀਂ ਸੁਣਾਓ?
ਠੀਕ ਠਾਕ ਜੀ।
ਹਾਂਜੀ, ਵਧੀਆ ਵਧੀਆ।
ਤੇ ਕਿੱਦਾਂ ਅੱਜ ਵਾਹਵਾ ਦਿਨਾਂ ਬਾਅਦ ਹੀ ਦਰਸ਼ਨ ਦਿੱਤੇ ਜੀ?
ਹਾਂਜੀ ਵੀਰ, ਫਿਰ ਤੁਹਾਨੂੰ ਪਤਾ ਮਾਲ ਉਦਾਂ ਵੇਚਦਾ ਜਾਂਦਾ ਵੀਡੀਓ ਦੇ ਬਗੈਰ ਹੀ। ਹਾਂਜੀ, ਪਹਿਲੀ ਵੀਡੀਓ ਤੇ ਆਪਾਂ ਵੇਚਤਾ ਮਾਲ ਵਾਧੂ।
ਠੀਕ ਠੀਕ ਆ। ਅੱਛਾ, ਉਸੇ ਤੇ ਫੋਨ ਆਈ ਜਾਂਦੇ ਹੋਣੇ।
ਹਾਂਜੀ। ਬਹੁਤ।
ਠੀਕ ਆ।
ਹਾਂਜੀ
ਇਹ ਆਪਾਂ ਦਸ ਕੁ ਦਿਨ ਹੋਏ ਪਾਈ ਨੂੰ ਹਨਾ, ਉਦੋਂ ਬਾਅਦ ਘੱਲਤੀਆਂ
ਹਾਂਜੀ ਹਾਂਜੀ। ਉਹ ਤੇ ਵੀ ਉਦਣ ਹੀ ਵੀਰ ਸ਼ਾਮੀ ਵੇਚ ਗਈਆਂ।
ਘੱਲਤੀਆਂ ਦਸ ਬਾਰਾਂ ਹੋਰ ਕਿ ਨਹੀਂ?
ਘਲਤੀਆਂ ਘਲਤੀਆਂ।
ਠੀਕ ਠੀਕ ਆ।
ਹਾਂਜੀ
ਬੜੇ ਵੀਰ ਇਦਾਂ ਦੇ ਆ ਕਿ ਜਿਨ੍ਹਾਂ ਨੂੰ ਇੱਕ ਵੀਡੀਓ ਪਾਉਨੇ ਆ ਆਪਾਂ ਤੇ ਦਸ ਬਾਰਾਂ ਡੰਗਰ ਵਿਕ ਜਾਂਦੇ ਆ।
ਹਾਂਜੀ ਹਾਂਜੀ ਵੀਰ, ਏਦਾਂ ਹੀ।
ਠੀਕ ਠੀਕ ਆ। ਐਡਰੈਸ ਦੱਸ ਦੇ ਵੀਰ ਆਪਣਾ।
ਐਡਰੈਸ ਵੀਰ ਜੀ ਪਿੰਡ ਸਿੰਘਪੁਰਾ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਆ ਜੀ।
ਮੋਬਾਈਲ ਨੰਬਰ ਤਿਹੱਤਰ ਚਾਰ ਸੱਤਰ ਤਰਵੰਜਾ ਇੱਕ ਉਨਤਾਲੀ।
ਨਾਮ ਦੱਸ ਦਿਓ ਵੀਰ ਜੀ ਆਪਣਾ।
ਨਵ ਵੀਰ ਜੀ।
ਠੀਕ ਆ, ਨਾ ਵੀਰ ਦਾ ਨਾਮ ਆ। ਤੇ ਟੌਪ ਦੀਆਂ ਵੈੜਾਂ ਹੁੰਦੀਆਂ ਨਾ ਵੀਰ ਤੇਰੇ ਕੋਲ, ਬਾਕੀ ਚੰਗੀਆਂ ਸੋਹਣੀਆਂ ਲੈ ਆ ਜੀ।
ਹਾਂਜੀ ਹਾਂਜੀ।
ਤੇ ਇਹਦਾ ਵੀਰ ਜੀ ਸੂਆ ਕਿੰਨਵਾਂ?
ਇਹਦਾ ਵੀਰ ਜੀ ਸੂਆ ਤੀਜਾ ਜੀ।
ਤੀਜਾ ਸੂਆ।
ਹਾਂਜੀ।
ਬੱਚਾ ਮਗਰ ਕੀ ਆ?
ਵੱਛਾ ਜੀ।
ਵੱਛਾ ਮਗਰ ਆ।
ਹਾਂਜੀ।
ਆਹ ਵੱਛਾ ਇਹਦਾ, ਵੱਛਾ ਵੀ ਸੋਹਣਾ ਵਾ।
ਹਾਂ ਜੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ ਇਹ ਅੱਜ ਹੀ ਸੂਈ ਜੇ ਮਨੇਰੇ।
ਅੱਛਾ,
ਹਾਂਜੀ, ਇੱਕੋ ਚਵਾਈ ਹੋਈ ਹੈ ਜੀ।
ਠੀਕ ਆ।
ਹਾਂਜੀ, ਚਾਰ ਕੁ ਕਿਲੋ ਆਪਾਂ ਚੋਈ ਦੁਪਹਿਰੇ ਜੇ।
ਚਾਰ ਕਿਲੋ ਚੋਈ ਆ।
ਹਾਂਜੀ।
ਥਾਣ ਥੁਣ ਕਿੱਦਾਂ ਦਾ?
ਥਣ ਥੁਣ ਬਹੁਤ ਵਧੀਆ, ਠੰਡੀ ਧੀਰੀ ਇੱਧਰ ਵੇਖੋ।
ਵਾਧ ਘਾਟ ਨਹੀਂ ਕੋਈ ਹੈਗੀ?
ਨਾ ਨਾ ਵੀਰ, ਕੋਈ ਨੀ ਬਾਤ ਘਾਟ ਨਹੀਂ, ਗਰੰਟੀ ਥਣਾਂ ਦੀ ਆਪਣੀ।
ਆਹ ਵੇਖੋ ਥਣ ਪੂਰਾ ਮੁੱਠੀ ਦੀ ਚਵਾਲਾ ਲੱਗਾ, ਮੋਟਾ ਮੋਟਾ ਥਣ ਆ।
ਹਾਂਜੀ।
ਇੱਕ ਵਾਰ ਲਾਗੋਂ ਤੋਂ ਚੈੱਕ ਕਰ ਲਓ। ਆਹ ਵੇਖੋ ਜੀ, ਤੇ ਬਹੁਤ ਹੀ ਸੋਹਣੀ ਆ ਜੀ।
ਪੂਰੀ ਠੰਡੀ ਸੀਲ ਵੀਰ ਜੀ ਇੱਧਰ ਵੇਖੋ।
ਠੀਕ ਆ। ਤੇ ਦੁੱਧ ਕਿੰਨਾ ਕੁ ਚਵਾਊਗੀ ਇਹ?
ਦੁੱਧ ਵੀਰ ਜੀ ਇਹ ਵੀਹ ਕਿਲੋ ਚਵਾਊ।
ਠੀਕ ਆ।
ਹਾਂਜੀ।
ਹੁਣ ਅੱਠ ਕੁ ਕਿਲੋ ਬੋਲਾ ਹੋਊ ਕਿ ਜ਼ਿਆਦਾ ਹੋਊਗਾ?
ਵੱਧ ਹੀ ਹੋਊਗਾ, ਤਾਂ ਚ- ਅੱਧ- ਆਪਾਂ ਸਾਫ਼ ਨਹੀਂ ਨਾ ਕੀਤੀ।
ਠੀਕ ਆ,
ਹਾਂਜੀ, ਦਸ ਤੋਂ ਬਾਹਰ ਆ ਬੋਲਾ।
ਠੀਕ ਆ।
ਹਾਂਜੀ
ਤੋਰ ਦੇ ਵੀਰੇ ਨੂੰ ਇੱਕ ਵਾਰ। ਬਾਕੀ ਸੋਹਣੀ ਆ ਜੀ, ਆ ਜਾਓ ਵੇਖੋ, ਕਰੋ ਚੈੱਕ। ਬਾਕੀ ਇਹਦੀ ਫੈਂਟ ਵੀ ਚੰਗੀ ਹੋਣੀ ਕਿ ਨਹੀਂ ਵੀਰ?
ਹਾਂਜੀ ਹਾਂਜੀ, ਕਰਾਓ ਆ।
ਠੀਕ ਆ। ਆ ਵੇਖੋ ਜੀ, ਸਾਰਾ ਸਿਆਲ ਦੁੱਧ ਦੇਣਾ ਇਹਨੇ ਹੁਣ। ਕਰੋ ਚੈੱਕ। ਬਾਕੀ ਸੋਹਣੀ ਸੁਨੱਖੀ ਪੂਰੀ ਆ। ਆ ਜਾਓ, ਲੈ ਜਾ ਵੀਰ, ਲੈ ਜਾ ਵੀਰ, ਲੈ ਜਾ। ਬਾਕੀ ਥਣ ਥੁਣ ਵੀ ਬੜਾ ਸੋਹਣਾ ਲੱਗਾ ਵਾ, ਤਾਂ ਮੁੱਲ ਵੀ ਵੀਰ ਦੇ ਬਿਲਕੁਲ ਜਾਇਜ਼ ਹੀ ਹੁੰਦੇ ਆ।
ਹਾਂਜੀ ਵੀਰ ਜੀ, ਕਿੰਨਾ ਕਰਨਾ ਮੁੱਲ ਇਹਦਾ?
ਮੁੱਲ ਵੀਰ ਇਹਦਾ ਪਚਵੰਜਾ ਹਜ਼ਾਰ, ਮਾਨ ਤਾਨ ਕਰਕੇ ਤੇ ਪੰਜਾਹ ਦੀ ਦੇ ਦਾਂਗੇ।
ਮਾਣ ਤਾਣ
ਹਾਂ ਨਾ ਹੀ ਆਪਾਂ ਛੋਟ ਕਰ ਦਾਂਗੇ, ਪੰਜ ਸੌ ਰੁਪਈਆ ਵੀਰ ਹੋ ਜੂ ਛੋਟ।
ਛੋੜ ਕਰ ਦਿਓ ਪੰਜਾਹ ਚ, ਖੁੱਲੀ ਕਰ ਦਿਆਂਗੇ ਹਿਸਾਬ ਨਾਲ ਹੀ। ਕੋਈ ਫੋਨ ਕਰੇ ਨਾ, ਨਾ ਨਹੀਂ ਕਰਨੀ ਕਿਸੇ ਨੂੰ।
ਹਾਂਜੀ ਹਾਂਜੀ। ਬਾਕੀ ਠੰਡੀ ਧੀਰੀ ਵੈੜ ਜੇ, ਬਿਲਕੁਲ ਸੀਲ ਠੰਡੀ।
ਠੀਕ ਆ।
ਵੇਖ ਲਓ ਇੱਧਰ,
ਆਹ ਵੇਖੋ ਜੀ, ਬਾਕੀ ਦੁੱਧ ਦਾ ਚੰਗਾ ਚਵਾਈ ਜਾਣਾ ਨੇ।
ਦੁੱਧ ਚੰਗਾ ਦਵਾ।
ਦੂਜੀ ਜਰਸੀ ਆ ਗਈ।
ਹਾਂਜੀ,
ਆਹ ਵੇਖੋ ਜੀ, ਇਹ ਕਿਦਾਂ ਦੀ ਸੂਈ ਵੀਰ ਜੀ?
ਇਹਨੂੰ ਅੱਜ ਚੌਥਾ ਦਿਨ ਜੀ।
ਅੱਛਾ, ਚੌਥਾ ਦਿਨ। ਬੱਚਾ ਮਗਰ, ਵੱਛੀ ਮਗਰ ਆ ਗਈ।
ਹਾਂਜੀ, ਵੱਛੀ ਮਗਰ ਜੇ ਵੱਛੀ।
ਠੀਕ ਹੈ ਜੀ। ਤੇ ਇਹ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਹਦੇ ਕੋਲ ਇਸ ਟਾਈਮ ਦਸ ਗਿਆਰਾਂ ਕਿਲੋ ਹੈਗਾ ਪੱਕਾ ਦੁੱਧ ਜਿਹੜਾ।
ਦਸ ਹਜ਼ਾਰਾਂ ਕਿਲੋ ਦੁੱਧ ਤਿਆਰ ਆ।
ਹਾਂਜੀ।
ਠੀਕ ਆ। ਤੇ ਰੱਸੀ ਚਵਾ ਪਵਾ ਕੇ ਰੱਸੀ ਦੋਵਾਂ ਨੂੰ ਨਹੀਂ ਪਾਉਣੀ।
ਨਹੀਂ ਨਹੀਂ, ਰੱਸੀ ਕਿਸੇ ਦੋਵਾਂ ਨੂੰ ਨਹੀਂ ਪਾਉਣੀ, ਦੋਵੇਂ ਠੰਡੀਆਂ ਧੀਰੀਆਂ ਇੱਧਰ।
ਆਹ ਵੇਖੋ ਜੀ, ਕਰੋ ਚੈੱਕ। ਥਾਣ ਥੁਣ ਓਕੇ ਵੀਰੇ ਦੇ?
ਹਾਂ ਬਿਲਕੁਲ ਰੋਕੇ ਵੀਰ।
ਠੀਕ ਆ, ਤੋਰ ਦੇ ਇਹਨੂੰ ਵੀ। ਵੇਖੋ ਜੀ, ਬਾਕੀ ਚੈੱਕ ਕਰੋ, ਕੱਦ ਕਾਠ ਇਹਦਾ ਵੀ ਸੋਹਣਾ ਵਾ, ਸੁਨੱਖੀ ਪੂਰੀ ਆ। ਤੇ ਬਾਕੀ ਮੀਂਹ ਦੀ ਸ਼ੁਰੂਆਤ ਹੋ ਚੁੱਕੀ ਇੱਥੇ ਵੀ, ਕਣੀਆਂ ਆ ਗਈਆਂ। ਆ ਜਾ ਆ ਜਾ ਪੁੱਤ ਆ ਜਾ, ਕਿਤੇ ਨਹੀਂ ਖੜਦੇ ਤੈਨੂੰ, ਚੱਲ।
ਬੱਚੀ ਦਾ ਕਰਕੇ
ਆਹ ਵੇਖੋ ਜੀ, ਫਿਕਸ ਆਰਡਰ ਆ ਇਹਦਾ। ਦੁੱਧ ਕਿੰਨਾ ਦੱਸਿਆ ਵੀਰ?
ਦੁੱਧ ਦਸ ਹਜ਼ਾਰ ਵੀਰ ਪੱਕਾ, ਦਸ ਤੋਂ ਬਾਹਰ ਹੀ।
ਦਸ ਹਜ਼ਾਰਾਂ ਕਿਲੋ ਜਿਹੜਾ ਚਵਾ ਕੇ ਦੇਣਾ ਹੁਣ ਹੈ। ਤੋਰ ਦੇ, ਚੱਲ ਚੱਲ ਚੱਲ, ਆ ਜਾ ਵਾਪਸ ਆ ਜਾ,
ਇੱਧਰ ਹੋ ਕੇ ਵਿਖਾਓ, ਇੱਧਰੋਂ ਇਹਨੂੰ ਬੱਚਾ।
ਆ ਜਾ। ਕੋਈ ਨੀ, ਮੋੜ ਲਾ ਵੀਰ, ਮੋੜ ਲਾ। ਥਾਣ ਸੋਹਣਾ ਲੱਗਾ ਜੀ, ਵੇਖੋ। ਇਹਦੇ ਕੰਨਾਂ ਨੂੰ ਕੀ ਹੋਇਆ ਵੀਰ?
ਕੰਨ ਵੀਰ ਛੋਟੀ ਹੁੰਦੀ ਦੇ ਆਂਦੇ ਕੁੱਤੇ ਕਾਤੇ ਨੇ ਖਾ ਲਏ ਹੈਗੇ।
ਅੱਛਾ, ਕੰਨ ਕੁੱਤੇ ਨੇ ਖਾ ਲਏ ਸੀ ਦੋਵੇਂ ਹੀ ਹਨਾ।
ਹਾਂਜੀ ਹਾਂਜੀ, ਦੋਵੇਂ ਥੋੜੇ ਥੋੜੇ।
ਆਹ ਵੇਖੋ, ਦੋਵੇਂ ਥੋੜੇ ਜਿਹੇ ਨਾ, ਬਾਕੀ ਐਡੀ ਕੋਈ ਗੱਲ ਵੀ ਨੀ ਗੀ। ਥਣ ਲੱਗ ਹੁੰਦੇ ਦਿਖਾ ਦਈਏ ਕਰਾਂ ਹਨਾ। ਆਹ ਵੇਖੋ ਜੀ ਥਣ, ਸੋਹਣੇ ਥਣ ਲੱਗੇ ਆ। ਕੋਈ ਬਾਤ ਘਾਟ ਨਹੀਂ ਹੈਗੀ ਵੀਰ ਥਣਾਂ 'ਚ?
ਨਾ ਨਾ, ਕੋਈ ਵੀਰ ਥਣਾ ਦੀ ਬਾਤ ਕਰ।
ਠੀਕ ਆ,
ਹਾਂਜੀ, ਕੋਈ ਚੈੱਕ ਕਰਕੇ ਖੜੇ ਆਪਣਾ, ਕੋਈ ਇੱਥੇ ਵੀਰ ਭਰਾ ਤਸੱਲੀ ਕਰਕੇ ਖੜੇ।
ਠੀਕ ਹੈ, ਠੀਕ ਆ, ਸਹੀ ਆ। ਤੇ ਇਹਦਾ ਮੁੱਲ ਕਿੰਨਾ ਕਰ ਦੇਣਾ?
ਇਹਦਾ ਮੁੱਲ ਪੰਤਾਲੀ ਹਜ਼ਾਰ ਤੇ ਆਪਾਂ ਬਤਾਲੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਹੋ ਜੂ ਮੌਕੇ ਤੇ ਮਾਣ ਤਾਣ।
ਕਰ ਦਾਂਗੇ, ਚਾਲੀ ਦੀ ਦੇ ਦਾਂਗੇ ਪੂਰੇ ਦੀ।
ਚਾਲੀ 'ਚ ਛੋੜ ਕਰ ਦੇ ਥੋੜੀ, ਕਰਦੇ ਹੁਣੇ ਕਰਦੇ, ਹਜ਼ਾਰ ਨਾ ਕਰ ਦਈਏ।
ਹਾਂਜੀ, ਕਰ ਦਾਂਗੇ, ਕੋਈ ਪੰਜ ਸੌ ਕਰ ਦਾਂਗੇ, ਹਜ਼ਾਰ ਹੀ ਕਰ ਦਾਂਗੇ।
ਆਹ ਵੇਖੋ ਜੀ, ਇੱਕ ਘੱਟ ਚਾਲੀ ਦੀ, ਇੱਕ ਮਗਰ ਵੱਛੀ ਵੀ ਆ ਇਹਦੇ, ਦੋ ਦੇਣੀਆਂ, ਇੱਕ ਦੇ ਨਾਲ ਇੱਕ ਫ੍ਰੀ ਆ। ਵੱਛੀ ਜਿਹੜੀ ਬਹੁਤ ਹੀ ਚੰਗੀ ਆ।
ਠੰਡੀਆਂ ਧੀਰੀਆਂ ਦੋਵੇਂ, ਠੰਡੀਆਂ ਧੀਰੀਆਂ, ਰੱਸੀ ਪਾਉਣ ਦੀ ਨਹੀਂ ਲੋੜ।
ਹਾਂਜੀ, ਵੱਛੀ ਆ ਵੇਖੋ, ਵੱਛੀ ਵੀ ਬਹੁਤ ਸੋਹਣੀ ਸੁਨੱਖੀ ਆ। ਗਾਂ ਸੰਭਾਲਣ ਵਾਲਾ ਵੀਰ ਕਿਸੇ ਨੇ ਸੰਭਾਲਣੀ ਹੋਵੇ ਤੇ ਗਾਂ ਵੱਛੀ ਜਸ ਜਰਸੀ ਵੱਛੀ ਤਿਆਰ ਕਰ ਸਕਦਾ। ਬਹੁਤ ਹੀ ਕੁਆਲਿਟੀ ਦੀ ਆ ਵੱਛੀ ਵੀ।
ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਬਸ ਵੀਰ ਜੀ, ਆਪਣਾ ਕੋਈ ਇੱਥੇ ਤਸੱਲੀ ਕਰਕੇ ਖੜੇ, ਮੁੜ ਕੇ ਜਿਹੜਾ ਲਾਂਭਾ ਲੈਣਾ ਨਾ ਤੇ ਚੰਗੀ ਗੱਲ ਨਹੀਂ।
ਠੀਕ ਹੈ ਜੀ। ਹਾਂਜੀ ਜੀ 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 ਬਿਲਕੁਲ ਬਿਲਕੁਲ ਠੀਕ ਆ।
ਹਾਂਜੀ।
ਤੇ ਆਹੀ ਦੋ ਹੀ ਵਹਿੜਾਂ ਸੇਲ ਕਰਨੀਆਂ, ਦੋਵੇਂ ਚੰਗੀਆਂ ਸੋਹਣੀਆਂ ਸੁਨੱਖੀਆਂ। ਇਹ ਹੈ ਕਿ ਦੁੱਧ ਵੀ ਚੰਗਾ ਚਵਾਈ ਜਾਣਾ, ਪੂਰਾ ਸਿਆਲ ਦੁੱਧ ਦੇਣਾ ਵਹਿੜਾਂ ਨੇ, ਟੌਪ ਦੀਆਂ ਵਹਿੜਾਂ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ। ਸੂਈਆਂ ਸਵਾਈਆਂ ਹੈਗੀਆਂ ਜੀ, ਆ ਕੇ ਆਪਣੀ ਤਸੱਲੀ ਕਰ ਲਿਓ, ਦੋ ਟਾਈਮ ਚਵਾਈ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ, ਤਾਂ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਵੇ ਜੀ। ਧੰਨਵਾਦ ਜੀ।